ਮੜਕੇ ਇੰਜ ਵੀ ਲੱਗਦਾ ਵੀ ਬੜੀ ਸੋਫੀ ਦੀ ਗੱਲ ਹੈ ਇਹਦਾ ਆਸੀਂ ਕੀ ਲਿਖ ਸਕਦੇ ਹਾਂ ਲਿਖ ਸਕਦੇ ਆ ਨਾ ਉਹਦੇ ਵਿੱਚ ਜੋੜੀਆਂ ਵੀ ਗੱਲਾਂ ਹੁੰਦੀਆਂ ਠੀਕ ਹੈ ਤੇ ਕਈ ਵਾਰ ਜਾਨਵਰਾਂ ਦੇ ਪਿਆਰ ਦੀਆਂ ਕਹਾਣੀਆਂ ਹੁੰਦੀਆਂ ਜਾਨਵਰਾਂ ਦੀ ਦੋਸਤੀ ਦੀਆਂ ਕਹਾਣੀਆਂ ਹੁੰਦੀਆਂ ਤਾਂ ਬੱਚਿਆਂ ਨੂੰ ਇਹ ਜਿਹੜੀਆਂ ਕਹਾਣੀਆਂ ਇੰਦੀ ਬਹੁਤ ਵਧੀਆ ਲੱਗਦੀਆਂ ਜਦੋਂ ਉਹ ਬੱਚੇ ਦੇਖਦੇ ਆ ਕਿ ਕੁੱਤਰੋ ਦੇ ਵਿੱਚ ਬਿੱਦਲੀਆਂ ਦੇ ਰੰਗ ਦੇਖਦੇ ਆ ਉਹਨਾਂ ਦੇ ਰੰਗ ਦੇਖਦੇ ਆ ਰੂਪਾਂ ਦੇ ਆਂਕ ਦੇਖਦੇ ਆ ਤਾਂ ਉਹਨਾਂ ਸਾਰੇ ਰੰਗਾਂ ਤੇ ਚੜਦੇ ਦੀ ਲਾਹਣੀ ਤੇ ਸ਼ਾਮ ਦਾ ਪਰਛਾਵਾਂ ਹੈ ਜਿਹੜਾ ਉਹਾਨੂੰ ਠੀਕ ਕਰਦਾ ਕਿ ਇਸ ਕਾਗਜ਼ ਤੇ ਅੰਦਾਜ਼ਾ ਲਗਾਉਣਾ ਹੈ ਤਾਂ ਉਹ ਜਿਹੜਾ ਮਾਨ ਹੈ ਜਿਹੜਾ ਉਹ ਮਾਨ ਸਾਨੂੰ ਕਹਿੰਦਾ ਹੈ ਕਿ ਅਸੀਂ ਬੇਟਿੰਗ ਕਰੀਏ ਅਸੀਂ ਕਰਤਾਂੀਏ ਇਸ ਕਹਾਣੀ ਨੂੰ ਤੇ ਉਹ ਮਾਨ

ਆਪਣੇ ਦਿਮਾਗ ਦੇ ਨਾਲ ਸਾਡੇ ਦਿਮਾਗ ਨੇ ਕਿੰਨੀ ਤਰੱਕੀ ਕੀਤੀ ਜਿਹੜਾ ਅਸੀਂ ਨਹੀਂ ਸੋਚਦੇ ਇਸ ਬਾਰੇ ਕੋ ਨਹੀਂ ਸੋਚਦੇ ਹਨਾ ਦਿਮਾਗ ਰੋਕ ਕੇ ਖੜ ਜਾਂਦਾ ਕੋਈ ਹੋਰ ਕੋਈ ਅਚਾਨੀਆਂ ਕੋਸ਼ਿਸ਼ ਕਰਦੇ ਹਾਂ ਪਰ ਜਦੋਂ ਕਿ ਇੱਕ ਚੰਗੇ ਪਾਸੇ ਨੂੰ ਫੋਕਸ ਹੋ ਜਾਂਦਾ ਤਾਂ ਤੁਹਾਡਾ ਦਿਮਾਗ ਉਹਦੇ ਮੁਆਪ ਚੱਲਣ ਲੱਗਦਾ ਨਾ ਕਿੰਨਾ ਅੱਜ ਅਸੀਂ ਕਹਾਣੀ ਬਾਰੇ ਕਿਤਾਬ ਬਾਰੇ ਵਿਦਵਾਨ ਬਾਰੇ ਚਪੜ੍ਹਣ ਵਾਲੀਆਂ ਵਿਸ਼ਿਆਂ ਬਾਰੇ ਗੱਲ ਕਰਾਂਗੇ ਸਾਡੇ ਵਿੱਚ ਵਰਨਾਵੇ ਦਾ ਮਾਣ ਵਰਨਾਵੇ ਦੇ ਸਾਥਕਾਰ पंजाब जाने पंजाब के मामलों